Satiya Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਦੀਪਕ, ਤੁਹਾਡੇ ਨਾਲ ਅੱਜ ਰੂਬਰੂ ਹੋਏ ਹਾਂ ਜੀ ਬਾਬੂ ਲਾਭ ਸਿੰਘ ਨਗਰ 6 ਨੰਬਰ ਗਲੀ ਤੋਂ। ਆਇਓ ਇਲਾਕਾ ਨਿਵਾਸੀਆਂ ਨੂੰ ਸੁਣਦੇ ਹਾਂ ਕੀ ਦੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈਗੀ ਆ।
2, ਸੀਵਰੇਜ ਦਾ ਢੱਕਣ ਜਿਹੜਾ ਟੁੱਟਾ ਪਿਆ ਹੈ। ਨੰਬਰ 3, ਸੀਵਰੇਜ ਸਾਰੇ ਬਲੌਕ ਹੋਏ ਪਏ ਨੇ। ਅਸੀਂ ਜੇਈ ਸਾਹਿਬ ਨੂੰ ਵੀ ਮੈਂ ਕਿੰਨੇ ਵਾਰੀ, ਮੈਂ ਘੱਟੋ ਘੱਟ 2 ਮਹੀਨੇ ਹੋ ਕਹਿੰਦੇ, ਸਾਡੀ ਕੋਈ ਸੁਣਵਾਈ, ਮਿੱਠੀ ਗੋਲੀ ਦੇ ਦਿੰਦੇ, ਕੋਈ ਸੁਣਵਾਈ ਨਹੀਂ ਕਰਦੇ, ਕੋਈ ਕੰਮ ਨਹੀਂ ਹੁੰਦਾ ਪਿਆ ਸਾਡੇ ਵਾਸਤੇ।
ਮਿੱਠੀ ਗੋਲੀ ਕਿੱਦਾਂ ਮਤਲਬ ਦੇ ਦਿੰਦੇ, ਕਿੱਦਾਂ?
ਮਤਲਬ ਕਿ ਕਹਿ ਦਿੰਦਾ ਮੈਂ ਬੰਦੇ ਭੇਜਦਾ। ਮੈਂ ਕਿਹਾ, ਮੈਂ ਜੇਈ ਸਾਹਿਬ ਦੇਖੋ ਨਾ ਏਦਾਂ ਕਰੋ, ਗੱਡੀ ਭੇਜੋ, ਇਹਦਾ ਹੱਲ ਕਰਾਓ ਤੁਸੀਂ। ਅਗਲੇ ਦਿਨ ਬੰਦਾ ਜਿਹੜਾ ਨਾ ਮੋਟਰ ਬਾਈਕ ਤੇ ਆਂਦਾ ਪਿਆ ਸੀ, ਉਹ ਇੰਨਾ ਘਸੀਟਿਆ ਲੱਗੇ ਗਿਆ ਸੀ, ਇੱਕ ਪਾਸਾ ਉਹਦਾ ਸਾਰਾ ਛਿੱਲਿਆ ਗਿਆ।
ਤੁਸੀਂ ਆਪਣੇ ਕੌਂਸਲਰ ਸਾਹਿਬ ਨੂੰ ਕਿਹਾ ਕਿ ਨਹੀਂ?
ਕਿਹਾ ਜੀ, ਉਹਨਾਂ ਨੂੰ ਵੀ ਕਿਹਾ, ਉਹ ਵੀ ਆਏ ਸੀ, ਖੁਦ ਆਏ ਸੀ ਉਹ ਵੀ।
ਤੁਸੀਂ ਅੱਗੇ ਅਪਰੋਚ ਲਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਬਿਲਕੁਲ, ਬਿਲਕੁਲ ਜੀ, ਅਸੀਂ ਕਹਿ ਰਹੇ ਹਾਂ, ਐਸਡੀਓ ਸਾਹਿਬ ਵੀ ਆਏ, ਜੇਈ ਸਾਹਿਬ ਵੀ ਆਏ, ਉਹਨਾਂ ਨੂੰ ਮੌਕਾ ਦਿਖਾਇਆ, ਕੋਈ ਸੁਣਵਾਈ ਨਹੀਂ ਹੋਈ।
ਤੁਹਾਨੂੰ ਕਿੰਨੇ ਦਿਨਾਂ ਤੋਂ ਇਹ ਸਮੱਸਿਆ ਆ ਰਹੀ ਆ?
ਇਹ ਘੱਟੋ ਘੱਟ ਸਾਨੂੰ
5 ਮਹੀਨੇ ਹੋ ਗਏ ਨੇ।
ਸੁਣਾਈ ਕਿਉਂ ਨਹੀਂ ਹੁੰਦੀ?
ਤੁਸੀਂ ਆਪਣੇ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੈਗੇ?
ਕੀ ਪਤਾ। ਮੈਂ ਪੁੱਛ ਰਹੀ ਹਾਂ, ਮੈਂ ਚੱਕਰ ਕੀ ਹੈ, ਕਿਉਂ ਨਹੀਂ ਤੁਸੀਂ
ਓਕੇ, ਹੋਰ ਤੁਸੀਂ ਬੈੱਡ ਵਗੈਰਾ ਵੀ ਕਹਿ ਰਹੇ ਸੀ ਬਹਿ ਗਏ?
ਐਮਸੀ ਕੋਲ ਜਾਂਦੇ ਆ, ਜੇਈ ਸਾਹਿਬ ਨੂੰ ਫੋਨ ਕਰਨੇ, ਐਸਡੀਓ ਨੂੰ ਫੋਨ ਕਰਨੇ ਆ, ਕੋਈ ਨਹੀਂ ਸੁਣਦਾ।
ਤੁਹਾਡੇ ਕੀ ਸਮੱਸਿਆ ਆ ਰਹੀ, ਦੱਸੋ ਤੁਸੀਂ।
ਸਾਡੇ ਕਾਰਨਰ ਤੇ ਚੈਂਬਰ ਹੈਗਾ, ਸਾਡੇ ਬਿਲਕੁਲ ਕੰਧਾਂ ਬਿਲਕੁਲ ਪਾਣੀ ਖੜਾ ਰਹਿੰਦਾ 5 ਮਹੀਨੇ ਤੋਂ, ਕੰਧਾਂ ਗਲੀਆਂ ਪਈਆਂ, ਅੰਦਰ ਫਰਸ਼ ਤੱਕ ਬਹਿ ਗਿਆ ਸਾਡਾ ਸਿਮ ਸਿਮ ਕੇ ਪਾਣੀ।
ਤੁਹਾਡੇ ਕੌਂਸਲਰ ਸਾਹਿਬ ਕੀ ਜਵਾਬ ਦੇ ਰਹੇ ਆ?
ਉਹ ਬਸ ਕਹਿੰਦੇ ਕਰਵਾ ਰਹੇ ਆ। ਜੋ ਦੇਖੋ 3 ਵਜੇ ਰਾਤੀ ਗੱਡੀ ਲੱਗੀ ਸੀ, 2 ਵਜੇ ਗੱਡੀ ਲੱਗੀ ਸੀ ਸੀਵਰ, ਜਦੋਂ ਗੱਡੀ ਆਏਗੀ ਆਏਗੀ, ਬਸ ਬੰਦਾ ਹੈ ਨਹੀਂ।
ਤੁਸੀਂ ਕਾਰਪੋਰੇਸ਼ਨ ਜਾ ਕੇ ਆਪ ਨਹੀਂ ਸਮੱਸਿਆ ਹੱਲ ਕਰਨੀ ਚਾਹੀਦੀ?
ਦੇਖੋ ਮੈਂ ਤੇ
ਤੁਸੀਂ ਆਪ ਜਾ ਕੇ ਕੋਈ ਕੰਪਲੇਂਟ ਵਗੈਰਾ ਨਹੀਂ ਕੀਤੀ ਹੈਗੀ ਹੁਣ ਤੱਕ?
ਦੇਖੋ ਕੰਪਲੇਂਟ ਤੇ ਅਸੀਂ ਤੇ ਹੁਣ ਦੇਖੋ ਕੌਂਸਲਰ ਤੱਕ ਹੈ, ਅੱਗੋਂ ਕੌਂਸਲਰ ਨੇ ਕੰਪਲੇਂਟ ਵਗੈਰਾ ਕਰਨੀ ਜੀ। ਸਾਰੇ ਅੱਜਕੱਲ ਬਿਜ਼ੀ, ਆਪਾਂ ਇੱਕ ਵਾਰੀ ਜਾ ਸਕਦੇ, ਦੋ ਵਾਰੀ ਜਾ ਸਕਦੇ।
ਤੁਹਾਡਾ ਕਹਿਣਾ ਕਿ ਤੁਹਾਡੇ ਕੌਂਸਲਰ ਤੋਂ ਕੋਈ ਜਵਾਬ ਨਹੀਂ ਆ ਰਿਹਾ?
ਹਾਂਜੀ, ਬਸ ਕਹਿੰਦੇ।
ਤੁਹਾਡੇ ਕੌਂਸਲਰ ਸਾਹਿਬ ਤੁਹਾਡੇ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਕਰਕੇ ਦੇ ਰਹੇ ਨੇ?
ਨਹੀਂ।
ਇਹ ਤੁਹਾਡਾ ਕਹਿਣਾ ਹੈਗਾ। ਤੁਸੀਂ ਕੁਝ ਕਹਿਣਾ ਚਾਹੁੰਦੇ ਜੀ? ਤੁਸੀਂ ਕੁਝ ਕਹਿਣਾ ਚਾਹੁੰਦੇ?
ਮੈਂ ਕਹਤਾ ਇਹਨਾਂ ਦੇ ਵੀ ਫਰਸ਼ ਬੈਠੇ ਆ।
ਸਾਰੇ ਹੈਗੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੈਗੇ ਆ?
ਸੀਵਰੇਜ ਸਾਡੇ ਸਾਫ਼ ਕਰਵਾਉਣ।
ਹਾਂਜੀ।
ਸਾਡੇ ਮਕਾਨ ਸੀਵਰੇਜ।
ਹਾਂਜੀ।
ਸਾਡਾ ਮਕਾਨ ਮੇਰਾ ਕਾਰਨਰ ਤੇ ਆ।
ਹਾਂਜੀ।
3 ਦਿਨ ਬਾਰਿਸ਼ ਰਹੀ, ਮੇਰਾ ਮਕਾਨ ਬਿਲਕੁਲ ਡੁੱਬਿਆ ਰਿਹਾ।
ਕੀ ਪ੍ਰੋਬਲਮ?
ਇਲਾਕੇ ਦੇ ਬੜੇ ਮਾੜੇ ਨੇ। ਤਸਵੀਰਾਂ ਤੁਹਾਨੂੰ ਜਿਹੜੀ ਇਸ ਵੇਲੇ ਸਾਂਝੀਆਂ ਕਰਦੇ ਪਏ ਆ ਸ਼ਹੀਦ ਬਾਬੂ ਲਾਭ ਸਿੰਘ ਨਗਰ ਗਲੀ ਨੰਬਰ 6 ਦੀਆਂ।
ਮਾੜਾ ਜਿਹਾ ਮੀਂਹ ਪੈ ਗਿਆ।
ਮਾੜਾ ਜਿਹਾ ਤੁਸੀਂ ਨਾ
ਲੋਕ ਕਾਫੀ ਤਕਲੀਫ ਦੇ ਨੇ, ਮਹੱਲਾ
ਕੰਮ ਕਰਨ ਆਉਂਦੇ, ਸੋਟੀ ਮਾਰਦੇ ਚਲ ਜਾਂਦੇ, ਸੋਟੀ ਮਾਰਦੇ ਚਲ ਜਾਂਦੇ, ਕੋਈ ਕੁਝ ਹੈ ਹੀ ਨਹੀਂ।
ਕਹਿਣ ਦਾ ਮਤਲਬ
ਅਰੇ ਕਰ ਦਿੱਤਾ ਜੀ, ਕਰ ਦਿੱਤਾ, ਕੰਪਲੇਂਟ ਤੁਹਾਡੀ ਹੋ ਗਈ, ਕਲੀਅਰ ਹੋ ਗਈ, ਆਹੀ ਹਾਲ ਹੈ ਭਾਜੀ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਸਹੀ ਢੰਗ ਨਾਲ ਕੰਮ ਕਰਕੇ ਦਿਓ?
ਸਾਰਿਆਂ ਨੂੰ ਕਹਿ ਰਹੇ ਹੋ, ਕਹਿੰਦੇ ਸਾਡੀ ਕੋਈ, ਇੱਕ ਵਾਰੀ ਤਾਂ ਕਹਿ ਤਾਂ ਸਾਡੀ ਕੋਈ ਸੁਣਦਾ ਹੀ ਨਹੀਂ।
ਤੁਸੀਂ ਕਾਰਪੋਰੇਸ਼ਨ ਜਾਣ ਦੀ ਕੋਸ਼ਿਸ਼ ਨਹੀਂ ਕੀਤੀ?
ਕਾਰਪੋਰੇਸ਼ਨ ਅਸੀਂ ਨਹੀਂ ਗਏ ਭਾਜੀ, ਅਸੀਂ ਕੌਂਸਲਰ ਕੋਲ ਗਏ ਆ ਜਿਨ੍ਹਾਂ ਨੂੰ ਵੋਟ ਦਿੱਤੀ ਹੈ ਸਾਡਾ ਜਿੱਥੇ।
ਤੁਹਾਡੇ ਕੌਂਸਲਰ ਸਾਹਿਬ ਤੁਹਾਨੂੰ ਕੀ ਜਵਾਬ ਦੇ ਰਹੇ ਆ?
ਸਾਨੂੰ ਇਹੀ ਕਹਿੰਦੇ ਕੱਲ ਕਰਾ ਦੇਵਾਂਗੇ, ਜਦੋਂ ਕਹਿੰਦੇ ਕਹਿੰਦੇ ਕੱਲ ਕਰਾ ਦੇਵਾਂਗੇ, ਉਸ ਤੋਂ ਇਲਾਵਾ ਕੋਈ ਗੱਲ ਨਹੀਂ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਤੁਹਾਡੇ ਕੌਂਸਲਰ ਤੁਹਾਡੀ ਸੁਣਵਾਈ ਨਹੀਂ ਕਰਦੇ?
ਨਹੀਂ ਕਰਦੇ, ਬਿਲਕੁਲ ਨਹੀਂ ਹੋ ਰਹੀ।
ਕੁਝ ਵੀ ਨਹੀਂ।
ਅੱਛਾ ਜੀ।
ਕੁਝ ਵੀ ਨਹੀਂ।
ਉਹ ਤਾਂ ਇਹ ਕਹਿ ਰਹੇ ਕਿ ਮੈਂ ਰਾਤ ਨੂੰ ਮੈਡੀਸਨ ਖਾ ਕੇ ਸੌਂਦਾ। ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਇਹ ਤਾਂ ਫਿਰ ਪਹਿਲੇ ਸੋਚਣਾ ਸੀ।
ਅੱਛਾ।
ਹਨਾ?
ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਗਲੀ ਦੇ ਸਾਰੇ ਚੈਂਬਰ ਜਾਮ ਹਨ।